ਹਾਂਜੀ, ਕੀ ਕਰੀ ਜਾਂਦੇ ਅੱਜ?
ਕੁਛ ਨਹੀਂ ਜੀ, ਬਸ ਪਹਿਲਾਂ ਆਟਾ ਭੁੱਕਿਆ ਸੀ, ਮੈਂ ਕਿਹਾ ਹੁਣ ਤੂੜੀ ਜੀ ਲੱਗੀ ਪਈ ਹੈ ਪਿੰਡੇ ਤੇ, ਮਾੜਾ ਜਿਹਾ ਹੱਥ ਮਾਰ ਕੇ ਝਾੜ ਦਈਏ।
ਅੱਜ ਆਪਣੇ ਦੋਸਤਾਂ ਨੂੰ ਕੀ ਨੁਕਤਾ ਦੱਸਣ ਜਾ ਰਹੇ ਆ ਫਿਰ?
ਅੱਜ ਆਪਣੇ ਦੋਸਤਾਂ ਨੂੰ ਦੱਸਣ ਜਾ ਰਹੇ ਹਾਂ ਜੀ, ਜਿਹੜੇ ਮੇਰੇ ਭੈਣ ਭਰਾ ਪਸ਼ੂ ਰੱਖਦੇ ਨੇ ਤੇ ਉਹਨਾਂ ਮੱਝਾਂ ਗਾਵਾਂ ਦੇ ਭਾਰ ਪੈਂਦਾ ਹੈ।
ਹਾਂਜੀ। ਅੱਛਾ ਜੀ, ਹਾਂ, ਭਾਰ ਦੀ ਬਾਹਲੀ ਦਿੱਕਤ ਆਉਂਦੀ, ਮੈਂ ਕਈ ਪਸ਼ੂਆਂ ਦੇ ਦੇਖਿਆ ਜੀ।
ਉਹਨਾਂ ਦਾ। ਹਾਂਜੀ, ਇਹ ਮੇਰੇ ਉਹਨਾਂ ਭੈਣ ਭਰਾਵਾਂ ਨੂੰ ਦੱਸ ਰਹੀ ਹਾਂ ਜਿਨ੍ਹਾਂ ਦੇ ਪਸ਼ੂਆਂ ਦੇ ਭਾਰ ਪੈਂਦਾ ਹੈ। ਤੁਸੀਂ ਕੀ ਕਰਨਾ ਜੀ, ਪਸਾਰੀ ਦੀ ਦੁਕਾਨ ਤੇ ਜਾਣਾ ਹੈ, 30 ਗ੍ਰਾਮ ਲੈਣਾ ਮਾਂਜੂ ਫਲ, 30 ਗ੍ਰਾਮ ਲੈਣੀ ਹੈ ਕਾਟ ਸਫਾਰੀ, 30 ਗ੍ਰਾਮ ਲੈਣੀ ਹੈ ਮਸਤਰੂਮੀ ਤੇ ਤਿੰਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਪੁੜੀਆਂ ਬਣਾ ਲੈਣੀਆਂ ਤੇ ਪਸ਼ੂ ਨੂੰ 3 ਦਿਨ ਲਗਾਤਾਰ ਦੇਣੀਆਂ।
ਠੀਕ ਹੈ ਜੀ। ਅੱਛਾ ਜੀ।
ਇਹਦੇ ਨਾਲ ਸਾਡਾ ਇਹ ਵਰਤਿਆ ਹੋਇਆ ਨੁਕਤਾ ਹੈ, ਪੂਰਾ ਪਸ਼ੂ ਨੂੰ ਫਰਕ ਪਤਾ ਲੱਗੂਗਾ। ਜੇ ਤੁਹਾਨੂੰ ਫੇਰ ਵੀ ਲੱਗਦਾ ਹੈ ਵੀ ਪਸ਼ੂ ਨੂੰ ਹਲੇ ਵੀ ਕੋਈ ਦਿੱਕਤ ਹੈ, ਤਾਂ ਤੁਸੀਂ ਇਹੀ ਇੰਨੀ ਮਾਤਰਾ 'ਚ ਲੈ ਕੇ ਦੁਬਾਰਾ 3 ਦਿਨ ਲਗਾਤਾਰ ਫੇਰ ਦੇ ਸਕਦੇ ਹੋ। ਇਹ ਤੁਸੀਂ ਪਸ਼ੂ ਨੂੰ 6ਵੇਂ 7ਵੇਂ ਮਹੀਨੇ ਦੇਣਾ ਹੈ ਜੀ।
ਅੱਛਾ, ਇਹ ਲਗਾਤਾਰ 3 ਦਿਨ ਦੇਣੀ ਹੈ?
ਹਾਂਜੀ, ਇਹ 3 ਦਿਨ ਲਗਾਤਾਰ ਦੇਣੀ ਹੈ।
ਲਓ ਵੀ ਦੋਸਤੋ,
ਦੁਬਾਰਾ ਵੀ ਦੇ ਸਕਦੇ ਆ 3 ਦਿਨ, ਜੇ ਪਸ਼ੂ ਨੂੰ ਲੱਗੇ ਵੀ ਥੋੜੀ ਮੋਟੀ ਸ਼ਿਕਾਇਤ ਦੁਬਾਰੇ ਹੈਗੀ ਹੈ।
ਲਓ ਵੀ ਦੋਸਤੋ, ਜਿੰਨਾ ਮੱਝਾਂ ਗਾਵਾਂ ਨੂੰ ਭਾਰ ਪੈਂਦਾ ਭੈਣਾਂ ਭਰਾਵਾਂ ਦੀਆਂ ਨੂੰ, ਤੇ ਆਹ ਨੁਕਤਾ ਵੀ ਵਰਤ ਲਿਓ, ਤੇ ਸਾਡਾ ਖੁਦ ਦਾ ਵਰਤਿਆ ਹੋਇਆ ਨੁਕਤਾ ਹੈ। ਤੇ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਤੇ ਸਾਡੇ ਪੇਜ ਨੂੰ ਜਿਹੜਾ ਤੁਸੀਂ ਫੋਲੋ ਵੀ ਕਰ ਲਓ।